Karangahake Gorge ਦੀ ਟਨਲ ਪੂਰੀ ਇੱਕ ਕਿਲੋਮੀਟਰ, ਲਾਈਟਾਂ ਲੱਗੀਆਂ ਤੇ ਚੋਬਰ ਕਹਿੰਦੇ ਫੋਟੋਗ੍ਰਾਫੀ ਵੱਲੋਂ ਹੱਥ
ਉੱਪਰੋਂ ਟਨਲ ਜੀ ਦਿਖਦੀ ਇਦਾਂ ਦੀ, ਅੱਗੋਂ ਤਾਂ ਬੰਦ ਆ ਇਹ। ਆ ਆ ਗਈ ਅੱਗੇ ਪੱਥਰ ਲੱਗੇ ਬਣ ਗੋਲਡ ਮਾਈਨਿੰਗ ਵਾਲਾ ਲਾ ਤਾਂ ਹੁਣ ਉੱਥੇ ਖੜ ਜਾ, ਵੇਖੀਏ ਸਹੀ ਜੇ ਤੂੰ ਸੋਨਾ ਕੱਢਦਾ ਹੁੰਦਾ ਕਿੱਦਾਂ ਲੱਗਣਾ ਇਹ।
ਪਾਸਿਆਂ ਬਲ
ਚੈੱਕ ਆ ਪਈਆਂ ਪੁਲੀਆਂ ਪੁਰਾਣੇ ਟਾਈਮ ਦੀਆਂ। ਆ ਵੀ ਵਿਚਾਰੀਆਂ ਕਿਸੇ ਸਮੇਂ ਸੋਨਾ ਢਾਉਂਦੀਆਂ ਹੋਣੀਆਂ ਤੇ ਅੱਜ ਇਹਨਾਂ ਦੇ ਹਾਲਾਤ ਵੇਖ ਕੇ ਲੱਗਦਾ ਸਦਾ ਨਹੀਂ ਉਹ ਬੰਦਿਆਂ ਚ। ਕਹਿੰਦਾ ਜਦੋਂ ਸੋਨਾ ਕੱਢ ਕੇ ਕੋਈ ਚੋਰੀ ਕਰਦਾ ਸੀਗਾ ਤੇ ਇੱਥੇ ਕੈਦ ਕਰ ਦਿੰਦੇ ਸੀ। ਜਦੋਂ ਆਪਾਂ ਵਾਪਸ ਆਉਣਾ ਵਾ, ਆਉਣਾ ਉਧਰ ਦੀ ਸੀ, ਉਹ ਘੁੰਮ ਕੇ ਅੱਗੇ ਜਾ ਕੇ ਤੁਹਾਨੂੰ ਵਿਖਾਵਾਂਗੇ।
ਨਹੀਂ।
ਉਹ ਉੱਥੇ ਟਰੈਕ ਟੁੱਟਿਆ ਪਿਆ, ਉਹ
ਆਹ ਫੋਨ ਦੀ ਲਾਈਟ ਨਾਲ ਆਹ ਵੇਖ ਲਓ, ਤੇ ਆ ਅੱਗੇ ਲੱਗਾ। ਜੇ ਫੋਨ ਦੀ ਲਾਈਟ ਨਹੀਂ ਤੇ ਫਿਰ ਇਦਾਂ। ਤੇ ਆ ਅੰਦਰੋਂ ਸੋਨੇ ਪੀਲੇ ਪੀਲੇ ਪੱਥਰ ਹੀ ਆ ਇਹਨਾਂ 'ਚ, ਹੁਣ ਸੋਨਾ ਹੈਗਾ ਤਾਂ ਕੱਢ ਕੇ ਲੈ ਜਾਂਦੇ, ਪਰ ਸਾਨੂੰ ਹੁਣ ਪਤਾ ਨਹੀਂ।
ਵੇਖ ਕੇ
ਫੇਰ ਬੰਦਾ ਕਹਿੰਦਾ ਗੱਲਬਾਤ
ਇੱਧਰ ਵਾਲੇ ਪਾਸੇ ਵਿੰਡੋਆਂ ਜਿਹੜੀਆਂ ਦੇ ਵਿੱਚ ਆਪਾਂ ਖੜ ਕੇ ਆਏ ਆ, ਉਹ ਦਿਖਦੀਆਂ। ਇੱਕ ਉਹ ਰਹੀ ਉਹ ਉਥੇ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।
ਤੇ।
ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਸੋਨੇ ਦੀਆਂ, ਅੱਗੇ ਵੀ ਵਿਖਾਇਆ ਵਾ ਪਰ ਅੱਜ ਹੋਰ ਵੀ ਵਿਖਾਵਾਂਗੇ ਵਿੱਚ ਐਡ ਕਰਕੇ ਜਗ੍ਹਾ। ਇਹਦੇ ਵਿੱਚ ਸਾਰੀਆਂ ਸੋਨੇ ਦੀਆਂ ਖਾਣਾਂ ਜਿਹੜੀਆਂ ਸੌ ਸਾਲ ਪਹਿਲਾਂ ਇੱਥੋਂ ਸੋਨਾ ਕੱਢਦੇ ਹੁੰਦੇ ਸੀਗੇ। ਤੇ ਟਨਲ ਆ ਵਾ ਕਰੰਗਾਹਾਕੇ ਗੋਰਜ ਟਨਲ ਆ, ਵਿੰਡੋ ਟਨਲ ਆ, ਬਹੁਤ ਸੋਹਣੀਆਂ, ਤੁਸੀਂ ਆ ਸਕਦੇ ਪਰਿਵਾਰ ਨਾਲ ਵੀ। ਤੇ ਇੱਥੇ ਸਾਰਾ ਇਹਨਾਂ ਦਾ ਇਤਿਹਾਸ ਲਿਖਿਆ ਵਾ ਤੇ ਮਸ਼ੀਨਰੀ ਵੀ ਪਈ ਆ, ਸਾਰਾ ਕੁਝ ਵਿਖਾਵਾਂਗੇ ਤੁਹਾਨੂੰ। ਬਹੁਤ ਸੋਹਣੀ ਵੀਡੀਓ ਹੋਣ ਵਾਲੀ ਹੈ, ਵੀਡੀਓ ਨੂੰ ਪੂਰੀ ਵੇਖਿਓ। ਚੈਨਲ ਤੇ ਨਵੇਂ ਆਏ ਤਾਂ Subscribe ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣ ਰਹੀ ਆ। ਤੇ ਤੁਹਾਨੂੰ ਸਾਰਾ ਵਿਖਾਵਾਂਗੇ, ਬਹੁਤ ਸੋਹਣਾ। ਮ- ਕਰਨਾ ਤਾਂ ਸੀਗਾ ਟਰੈਕ, ਪਰ ਮੌਸਮ ਸਾਫ਼ ਨਾ ਹੋਣ ਕਰਕੇ ਫਿਰ ਇਹ ਸਾਰਾ ਤੁਹਾਨੂੰ ਤਾਮਾ ਜਾਮਾ ਫੇਰ ਵਿਖਾਵਾਂਗੇ ਸਾਰਾ। ਬਹੁਤ ਸੋਹਣਾ ਵਾ, ਪਰ ਮੀ ਮੌਸਮ ਨਹੀਂ ਸਾਫ਼ ਹੈਗਾ, ਤਾਂ ਕਰਕੇ ਅੱਜ ਤੁਹਾਨੂੰ ਚੱਲਦੇ ਫੇਰ ਵਿਖਾਉਂਦੇ ਆ। ਚਲੋ ਜੀ।
ਲਓ ਜੀ, ਉਹ ਸਾਹਮਣੇ ਹੈਗੀ ਟਨਲ, ਪੂਰੀ ਇੱਕ ਕਿਲੋਮੀਟਰ ਲੰਮੀ। ਅੱਗੇ ਵੀ ਤੁਸੀਂ ਸ਼ਾਇਦ ਪਿਛਲੀ ਵੀਡੀਓ 'ਚ ਵੇਖਿਆ ਹੋਵੇ, ਮੈਂ ਦੋ ਤਿੰਨ ਮਹੀਨੇ ਪਹਿਲਾਂ ਪਾਈ ਸੀਗੀ। ਤੇ ਅੱਜ ਤੁਹਾਨੂੰ ਵੀ ਮਿਕਸ ਕਰਕੇ ਵਿਖਾਵਾਂਗੇ ਸਾਰੇ ਜਿੱਥੇ ਸੋਨਾ ਕੱਢਦੇ ਸੀਗੇ। ਇੱਥੇ ਆ ਇਹਨਾਂ ਨੇ ਮੈਪ ਬਣਾਇਆ ਵਾ, ਜੇ ਸਾਈਕਲ ਟਰਾਇਲ ਕਰਨੇ ਆ ਇੱਧਰ ਪੈਰੋਆ ਤੋਂ ਆਉਂਦੇ ਐਂ ਕਰਕੇ। ਇੱਥੇ ਆਪਾਂ ਖੜੇ ਆ, ਆਹ ਟਨਲ ਆ ਇੱਕ ਕਿਲੋਮੀਟਰ ਲੰਮੀ ਤੇ ਇੱਧਰ ਇਹ ਵਾਹੀ ਵੱਲ ਜਾਂਦੀ ਆ ਇੱਥੇ ਇੱਥੇ ਨਹੀਂ ਨਹੀਂ ਵਾਹੀ ਅੱਗੇ ਆ ਸੱਚ ਆ ਰਿਹਾ। ਇਹ ਹੈਗਾ ਵਾ ਉੱਥੇ ਹੋਰ ਵੀ ਸੋਨਾ ਕੱਢਣ ਵਾਲਾ ਸਿਸਟਮ ਆ ਇੱਥੇ, ਉਹ ਵੀ ਵਿਖਾਵਾਂਗੇ ਤੁਹਾਨੂੰ। ਤੇ ਆਹ ਉੱਪਰੋਂ ਇਹਦਾ ਵਿਊ ਆ ਬ੍ਰਿਜ ਦਾ ਆ ਰਿਹਾ ਤੇ ਆਹ ਓਵਰ ਫਾਲਸ। ਇਹ ਆ ਬਜ਼ੁਰਗ ਫੋਟੋਆਂ ਖਿੱਚਦੇ ਆ। ਸਾਡੇ ਨਾਲ ਵਿਦਿਆਰਥੀ ਯੂਨੀਅਨ ਵੀ ਜੁੜ ਚੁੱਕੀ ਹੈ, ਕਹਿੰਦੇ ਐਡਵੈਂਚਰਸ ਮਾਹੌਲ ਕਰਨਾ ਹੈ ਕਹਿੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਆਪਾਂ ਚੱਲਦੇ ਟਨਲ ਵੱਲ ਨੂੰ। ਤੁਹਾਡੇ ਕੀ ਵਿਚਾਰ ਹੈ?
ਵਿਚਾਰ ਹਜੇ ਤੇ ਵਧੀਆ ਨੇ, ਅੱਗੇ ਜਾ ਕੇ ਪਤਾ ਚੱਲੇਗਾ ਕਿੰਨੀ ਲੰਮੀ ਟਨਲ ਹੈ।
ਆਏ ਤਾਂ ਅਸੀਂ ਟਰੈਕ ਕਰਨ ਸੀਗੇ, ਪਰ ਮੌਸਮ ਖਰਾਬ ਹੋਣ ਕਰਕੇ ਤੇ
ਹੁਣ ਇੱਥੇ ਫਿਰ ਟਨਲਾਂ ਵੇਖਦੇ ਆ ਤੇ ਜਿੱਥੋਂ ਸੋਨਾ ਕੱਢਦੇ ਸੀ ਉਹ ਵੀ ਤੁਹਾਨੂੰ ਵਿਖਾਉਂਦੇ ਆ। ਕਰਨ ਦਾ ਟਰੈਕ ਸੀਗਾ ਉੱਪਰ ਤੱਕ, ਪਰ ਮੌਸਮ ਸਾਫ਼ ਨਾ ਹੋਣ ਕਰਕੇ ਫਿਰ ਹੁਣ ਵੇਖਦੇ ਆ ਜੋ ਜੋ ਵਿਖਾ ਸਕਦੇ ਆ। ਮੌਸਮ ਬਾਹਲਾ ਖਰਾਬ ਜਿਹਾ ਹੋ ਗਿਆ, ਪਹਿਲਾਂ ਵਧੀਆ ਸੀਗਾ, ਰਾਹ 'ਚ ਮੀਂਹ ਪੈਂਦਾ ਆ। ਆ ਥੱਲੇ ਵਗਦੀ ਨਦੀ, ਇਹਨੂੰ ਸ਼ਾਇਦ ਓਹਨੇਮਾਰੀ ਰਿਵਰ ਕਹਿੰਦੇ ਆ। ਉਧਰ ਟਨਲ ਥੱਲੇ ਜਾਂਦਾ ਸਟੇਟ ਹਾਈਵੇ ਟੂ ਟਰੰਗੇ ਨੂੰ, ਟਰੰਗਾ ਵਾਹੀ ਟਰੰਗਾ ਸਟੇਟ ਹਾਈਵੇ ਟੂ ਆ, ਉਹ ਮੇਨ ਹਾਈਵੇ ਆ। ਆ ਉੱਪਰ ਜਾਂਦੇ ਪਏ ਆ ਮੇਨ ਹਾਈਵੇ ਦੇ, ਇਧਰਲੇ ਪਾਸੇ ਵੀ ਆ। ਇਹ ਜਿਹੜੀ ਟਨਲ ਆ ਇਹਦੇ ਵਿੱਚ ਨਾ ਗਰਮੀ ਦੇ ਵਿੱਚ ਵੀ ਠੰਡ ਲੱਗਦੀ ਆ। ਹੁਣ ਪਤਾ ਲੱਗਦਾ ਜਿਹੜੇ ਪੁਰਾਣੇ ਰਾਜੇ ਮਹਾਰਾਜੇ ਆ ਉਹ ਭੋਰੇ ਪੱਟ ਕੇ ਜਾਂ ਨੀਵੀਂ ਜਗ੍ਹਾ ਤੇ ਕਿਉਂ ਬਹਿੰਦੇ ਹੁੰਦੇ ਸੀਗੇ, ਤੇ ਗਰਮੀ 'ਚ ਵੀ ਠੰਡ ਲੱਗਦੀ ਪੂਰੀ। ਆ ਇੱਥੇ ਇਹਨਾਂ ਨੇ ਹਿਸਟਰੀ ਲਿਖੀ ਆ, ਉੱਨੀ ਸੌ ਅਠਾਰਾਂ ਸੌ ਨੱਬੇ ਦੇ ਵਿੱਚ ਜਦੋਂ ਕੰਮ ਵਧਿਆ ਤੇ ਪਹਿਰਵਾ ਤੋਂ ਵਾਹੀ ਰੇਲਵੇ ਉੱਨੀ ਸੌ ਪੰਜ 'ਚ ਬਣਿਆ। ਆ ਸਾਰੀਆਂ ਪੁਰਾਣੀਆਂ ਫੋਟੋਆਂ। ਇਹ ਹੈ ਅੰਦਰੋਂ ਕਰੰਗਾਹਾਕੇ ਗੌਰਜ ਦੀ ਟਨਲ, ਪੂਰੀ ਇੱਕ ਕਿਲੋਮੀਟਰ, ਲਾਈਟਾਂ ਲੱਗੀਆਂ ਤੇ ਚੋਬਰ ਕਹਿੰਦੇ ਫੋਟੋਗ੍ਰਾਫੀ ਵੱਲੋਂ ਅੱਤ ਕਰਾ ਰਹੇ ਆ। ਆਹੋ ਵੇ, ਆਹੋ ਵੇ, ਆਹ ਭੂਤ ਭੰਗੜਾ ਪਾਉਂਦਾ ਟਨਲ 'ਚ ਆ ਕੇ ਬੰਦਾ ਸਾਡਾ। ਹੈਂ,
ਇੱਥੇ ਆਪਾਂ ਇੱਕ ਸਪੈਸ਼ਲ ਚੀਜ਼ ਕਰਾਂਗੇ।
ਕਿਹੜੀ ਸਪੈਸ਼ਲ?
ਫੋਟੋ ਵਧੀਆ ਆਏਗੀ।
ਫੋਟੋਗ੍ਰਾਫੀ ਕਰਨ ਲਈ ਸੰਪਰਕ ਕਰੋ ਸਰਤਾਜ ਸਿੰਘ ਮਾਹਲ। ਇਹ ਕਹਿੰਦੇ ਫੋਟੋਗ੍ਰਾਫੀ ਦੇ ਵਿੱਚ ਮਾਹਰ, ਡਾਕਟਰ ਕਹਿੰਦੇ ਫੋਟੋਗ੍ਰਾਫੀ ਦਾ। ਕੰਮ ਤੋਂ ਭਾਵੇਂ ਲੇਟ ਹੋ ਜਾਣ ਪਰ ਫੋਟੋ ਨਹੀਂ ਮਾੜੀ ਆਉਣੀ ਚਾਹੀਦੀ ਕਹਿੰਦੇ।
ਨਹੀਂ ਨਹੀਂ, ਕੰਮ ਤੇ ਵੀ ਆਪਾਂ ਟਾਈਮ ਸਿਰ ਪਹੁੰਚੀਦਾ।
ਆਹ ਵੀ ਸਾਰਾ ਤਾਮਾ ਜਾਮਾ ਜਿਹੜਾ ਪੂਰਾ ਸਿਸਟਮ ਸੋਨਾ ਕੱਢਣ ਵੇਲੇ ਵਰਤਦੇ। ਉਹ ਉਧਰੋਂ ਆਪਾਂ ਆਏ ਆ ਤੇ ਮੀਂਹ ਵਾਲਾ ਮੌਸਮ ਕਰਕੇ ਤੇ ਠੰਡ ਕਰਕੇ ਪੂਰਾ ਪਾਣੀ ਵੀ ਸਾਫ਼ ਆ, ਪੂਰਾ ਸਾਫ਼ ਆ। ਕਿਆ ਬਾਤ, ਬਹੁਤ ਸੋਹਣਾ। ਲਾਈਵ ਲਾਈਨ ਸਰਵਿਸ, ਉਹ ਲਾਈਨਮੈਨ ਜਾਂਦਾ ਬਈ। ਗਾਣਾ ਨਹੀਂ ਆਇਆ ਸੀ ਇੱਕ ਮੁੰਡਾ ਲਾਈਨਮੈਨ ਲੱਗਿਆ, ਉਹੀ ਨਾ ਕਿਤੇ ਜਾਂਦਾ ਹੋਵੇ ਇੱਧਰ ਵੀ। ਇਹ ਇਹ ਥੱਲੇ ਆ ਕੇ ਆ ਉੱਪਰੋਂ ਟਨਲ ਜੀ ਦਿਖਦੀ ਇਦਾਂ ਦੀ, ਅੱਗੋਂ ਤਾਂ ਬੰਦ ਆ ਇਹ। ਆ ਆ ਗਈ, ਅੱਗੇ ਪੱਥਰ ਲੱਗੇ, ਬੰਦ ਕੀਤੀ ਵੀ ਆ। ਕਿਸੇ ਸਮੇਂ ਸੋਨਾ ਕੱਢਣ 'ਚ ਇਹਦੀ ਵੀ ਅਹਿਮ ਮਹੱਤਤਾ ਹੋਊਗੀ। ਤੇ ਹੁਣ ਆਪਾਂ ਥੱਲੇ ਆ ਗਏ, ਪਹਿਲਾਂ ਉੱਪਰ ਸੀਗੇ। ਆਜ ਮੈਂ ਉੱਪਰ ਆਸਮਾਨ ਨੀਚੇ, ਉੱਪਰ ਹੈਗਾ ਵਾ ਬੱਦਲਵਾਈ ਆ, ਉਹ ਉੱਪਰ ਜਾਣਾ ਸੀ ਇੱਥੇ, ਆਹ ਜਿਹੜੀ ਚੋਟੀ ਤੇ ਉਹ ਜਾਂਦਾ ਟਰੱਕ। ਟਰੱਕਾਂ ਵਾਲਾ ਕੰਮ ਟਰੱਕਾਂ ਵਾਲਾ ਹੋਇਆ ਪਿਆ। ਬਹੁਤ ਹੀ ਸ਼ਾਨਦਾਰ।
ਆਹ ਜਿਹੜਾ ਬੋਰਡ ਆ, ਕਹਿੰਦੇ ਵੀ ਆਲ ਟਰੈਕ ਯੂਜ਼ਰਸ, ਵੀ ਇੱਧਰ ਦੀ ਜਾਓ ਜੇ ਤੁਹਾਡੇ ਕੋਲ ਲਾਈਟ ਹੈਗੀ ਹੈ ਸਾਈਕਲ ਤੇ, ਤੇ ਨਹੀਂ ਕਹਿੰਦੇ ਤੁਰ ਕੇ ਜਾਓ, ਖੱਬੇ ਹੱਥ ਹੋ ਗਏ। ਆਹ ਲਿਖਿਆ ਇਹਨਾਂ ਨੇ। ਇਹ ਸਿਰਫ ਆ ਇਹਨਾਂ ਬੰਦਿਆਂ ਕਰਕੇ ਲਾਇਆ ਵਿਆ, ਕਿਉਂਕਿ ਇਹ ਬੰਦੇ ਹਲਤਾਂ ਬਹੁਤ ਕਰਦੇ ਆ ਇੱਦਾਂ ਜਗ੍ਹਾ ਤੇ ਆ ਕੇ, ਫਿਰ ਸਰਕਾਰ ਨੂੰ ਇਹਨਾਂ ਦੇ ਕਦਮ ਚੁੱਕਣੇ ਪੈਂਦੇ ਕੋਈ ਨਾ ਕੋਈ। ਕੀ ਕਹਿਣਾ ਚਾਹੋਗੇ ਤੁਸੀਂ ਵੀਰ ਜੀ? ਹੈ ਕੋਈ ਤੁਹਾਡੇ ਵਿਚਾਰ?
ਦੇਖ ਲਓ ਭਾਜੀ, ਤੁਸੀਂ ਧੱਕਾ ਹੀ ਕਰਦੇ ਰਹਿੰਦੇ ਜੇ, ਐ ਨਾ ਕਰੋ।
ਧੱਕਾ ਕਰਦੇ ਰਹਿੰਦੇ ਆ। ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡੀ ਆਵਾਜ਼ ਨੂੰ ਕੀ ਹੋ ਗਿਆ? ਆਹੋ ਰਾਕੀ ਰੇਲ ਟ੍ਰਾਇਲਸ, ਇਹ ਤਿੰਨ ਚਾਰ ਚਾਰ ਵਾਰ ਆਪਾਂ ਕੀਤਾ ਪੂਰਾ ਪੈਰੋ ਤਵਾਹੀ, ਬਹੁਤ ਸੋਹਣਾ ਵਾ। ਵੀਡੀਓ ਵੀ ਪਾਈ ਆ, ਸਾਰਿਆਂ ਨਾਲੋਂ ਪਹਿਲੀ ਵੀਡੀਓ ਇਹ ਟਰੈਕ ਦੀ ਪਾਈ ਸੀਗੀ ਚੈਨਲ ਦੇ ਉੱਤੇ, ਤੇ ਤੁਸੀਂ ਵੇਖ ਸਕਦੇ ਸਾਰਿਆਂ ਨਾਲੋਂ ਲਾਸਟ ਵਾਲੀ, ਮਤਲਬ ਪਹਿਲੀ ਓਲਡੈਸਟ ਵੀਡੀਓ। ਆ ਗਏ welcome to ਕਰੰਗਾਹਾਕੇ। ਆ ਇੱਥੇ ਤਸਵੀਰਾਂ ਲੱਗੀਆਂ, ਫੋਟੋਆਂ, ਤੇ ਆਪਾਂ ਜਾਣਾ ਉਹ ਪਹਾੜਾਂ ਦੇ ਵਿੱਚ ਜਿੱਥੇ ਸੋਨਾ ਲੱਭਦੇ ਰਹੇ ਆ। ਗੋਲਡ ਮਾਈਨਿੰਗ ਦੀ ਬਹੁਤ ਵੱਡੀ ਸਾਈਟ ਆ ਇਹ ਨਿਊਜ਼ੀਲੈਂਡ ਦੀ। ਇਹਦੇ ਅੱਗੇ ਪਿੱਟ ਬਣੀ ਆ ਵਾਹੀ ਥੋੜ੍ਹੀ ਜਿਹੀ ਵਾਟ ਤੇ ਜਾ ਕੇ, ਤੇ ਬਹੁਤ ਸੋਹਣਾ ਵਿਊ ਆ, ਬਹੁਤ ਸੋਹਣਾ ਮਾਹੌਲ ਆ। ਕਹਿੰਦੇ ਜਿਹੜਾ ਸੋਨਾ ਹੈ ਨਾ, ਕਹਿੰਦੇ ਇੱਦਾਂ ਸੁਪਰ ਹੀਟਡ ਵਾਟਰ ਕਰਕੇ ਉੱਪਰ ਨੂੰ ਆਇਆ ਸਰਫੇਸ ਤੱਕ, ਪਹਿਲਾਂ ਥੱਲੇ ਸੀਗਾ ਇੱਦਾਂ। ਆ ਪੂਰਾ ਮੈਪ ਬਣਾਇਆ ਵੀ ਇੱਦਾਂ ਇੱਦਾਂ ਕਰਕੇ ਆਏ ਪਹਾੜੀਆਂ ਦੇ ਵਿੱਚ ਚੱਲ ਗਿਆ ਸੋਨਾ। Gold was moved near to the surface by superheated water from deep below the earth. ਤੇ ਆਹ ਸਾਰੀਆਂ ਫੋਟੋਆਂ ਲੱਗੀਆਂ ਆ ਅੰਦਰ ਦਾ, ਆਪਾਂ ਇੱਥੇ ਆ ਸਾਰਾ ਵੇਖਣਾ ਆ ਅਸਲੀ 'ਚ। ਤੇ ਆ ਇਹਨਾਂ ਨੇ ਮੈਪ ਬਣਾਇਆ, ਇੱਥੇ ਆਪਾਂ ਖੜੇ ਆ। ਆਹ ਬ੍ਰਿਜ ਆਏ ਜਾ ਕੇ ਐਂ ਟਨਲਾਂ ਸਾਰਾ ਵਿੱਚ ਦੀ ਜਾਣਾ। ਚੱਲ ਗਏ ਵੇਲੀਆ।
Let's go, brother.
ਚੱਲ ਕੈਮਰੇ ਤੇ ਕੈਮਰਾ, ਠਾ ਕੈਮਰਾ ਖੜ ਜਾ। ਆ ਆ ਗਿਆ ਇਹਨਾਂ ਨੇ ਹਿਸਟੋਰਿਕ ਰਿਚ ਗੋਲਡ ਮਾਈਨਿੰਗ ਸਾਰਾ ਲਿਖਿਆ, ਪੰਜ ਸੌ ਮੀਟਰ, ਤਿੰਨ ਪੁਆਇੰਟ ਦੋ, ਛੇ ਪੁਆਇੰਟ ਦੋ। ਕਿਆ ਬਾਤ! ਮੌਸਮ ਬਹੁਤ, ਮੌਸਮ ਸਾਫ਼ ਹੋਵੇ ਨਾ ਫੇਰ ਤਾਂ ਵੀਡੀਓ ਦਾ ਤੇ ਘੁੰਮਣ ਫਿਰਨ ਦਾ ਨਜ਼ਾਰਾ ਆ ਜਾਂਦਾ, ਬਹੁਤ ਸੋਹਣਾ ਵਾ, ਪਰ ਮੌਸਮ ਸਾਫ਼ ਹੋਵੇ। ਆਇਆ ਵੀ ਸਰਤਾਜ ਸਿੰਘ ਬਣ, ਬਣ ਗੋਲਡ ਮਾਈਨਿੰਗ ਵਾਲਾ, ਲਾ ਤਾਂ ਹੁਣ ਉੱਥੇ ਖੜ ਜਾ, ਵੇਖੀਏ ਸਹੀ ਜੇ ਤੂੰ ਸੋਨਾ ਕੱਢਦਾ ਹੁੰਦਾ ਕਿੱਦਾਂ ਲੱਗਣਾ ਇਹ। ਸ਼ੇਕ ਗੱਲਬਾਤ ਪੂਰੀ ਹੈ। ਅੱਡੀਆਂ ਥੋੜੀਆਂ ਜਿਹੀਆਂ ਹੋਰ ਉੱਪਰ ਚੱਕ ਲੈ, ਧੌਣ ਦੇ ਪਵੇ। ਹਾਂ ਹਾਂ, ਉਹ ਪਿੱਛੇ ਇੱਕ ਹੋਰ ਪਿੱਛੇ ਵੀ ਹੈਗਾ। ਆਓ ਨਹੀਂ, ਉਹਦੇ ਨਾਲ ਖੜ ਕੇ ਪਿੱਛੇ ਦੀ ਜਾ, ਇੱਥੇ ਥੱਲੇ ਲੰਘ ਜਾ।
ਇਹਦੇ ਲਈ ਕਿੱਦਾਂ ਚੜਨਾ?
ਇਹ ਉਹ ਉੱਥੇ ਧੌਣ ਲਾ ਉਹਦੇ ਨਾਲ, ਇਧਰ ਗਾਡਰ ਦੇ ਨਾਲ ਧੌਣ ਫਸਾ।
ਅੱਛਾ, ਕਿੱਦਾਂ?
ਇਹ ਕਿਆ ਬਾਤ ਹੈ।
ਚਾ ਰਹਿਣ ਦੇ, ਕਾਹਨੂੰ ਧੌਣ ਧੌਣ ਹੀ ਨਾ ਵਢਾ ਲਈ ਕਿਤੇ।
ਕੰਮ ਔਖਾ।
ਆ ਇੱਥੇ ਨਾ ਲਿਖ ਕੇ ਲਾਇਆ ਵਾ ਦੋ ਸੌ ਮੀਟਰ, ਚਾਰ ਸੌ, ਸਾਰੇ ਵੇਖ ਕੇ ਆਵਾਂਗੇ। ਇਹ ਜਿਹੜੀ ਲੂਪ ਆ ਉਹ ਤਾਂ ਬੰਦ ਆ ਅੱਗੇ, ਪਿਛਲੀ ਵਾਰ ਜਦੋਂ ਆਏ ਸੀ, ਹੁਣ ਵੇਖਦੇ ਖੁੱਲੀ ਆ ਕਿ ਨਹੀਂ। ਤੇ ਆਹ ਪਈਆਂ ਪੁਲੀਆਂ ਪੁਰਾਣੇ ਟਾਈਮ ਦੀਆਂ, ਲੋਹਾ ਬਾਹਲਾ ਨਿੱਗਰ ਸੀਗਾ, ਸੌ ਸਾਲ ਪੁਰਾਣੀ ਆ, ਸੌ ਤੋਂ ਵੱਧ ਹੀ ਆ। ਤੇ ਆ ਇੱਧਰ ਵੀ ਲੱਗੇ ਪੋਲ ਜੇ ਟੋ ਲੋਹੇ ਦੇ, ਇਹਦੇ ਉੱਤੇ ਵੀ ਕੁਛ ਨਾ ਕੁਛ ਟੰਗਿਆ ਹੋਣਾ ਆਪਦੇ ਸਮੇਂ 'ਚ। ਇਹ ਬ੍ਰਿਜ ਦੀ ਖਸਤਾ ਹਾਲਤ ਹੋਈ ਪਈ ਹੈ। ਤੇ Talisman power house, window walking tunnel ਅੱਗੇ ਜਾ ਕੇ ਆਉਣੀ ਹੈ। ਸਾਰਾ ਹੀ ਪੁਰਾਣਾ ਸੋਨੇ ਦਾ ਇਤਿਹਾਸ, ਜਿਹਨੇ ਨਿਊਜ਼ੀਲੈਂਡ ਦੀ ਇਕਨੋਮੀ 'ਚ ਬਹੁਤ ਵੱਡਾ ਰੋਲ ਨਿਭਾਇਆ, ਉਹ ਇਹ ਆ। ਇੱਥੇ ਦੀ ਵਾਹੀ ਅੱਗੇ ਨਾਲ ਹੀ ਆ ਤੇ ਕਰੰਗਾਹਾਕੇ ਗੋਰਜ, ਇਹ ਸਾਰਾ ਏਰੀਆ ਗੋਲਡ ਮਾਈਨਿੰਗ ਦਾ। ਇਹ ਹੈ ਵੁੱਡ ਸਟਾਕ ਬੈਟਰੀ ਸਾਈਟ ਆਲੀ ਸਾਰੀ, ਇਹਦੇ ਬੈਟਰੀ ਵਾਲਾ ਜੋ ਵੀ ਇਹਨਾਂ ਦਾ ਹੁੰਦਾ ਸਟਰਕਚਰ, ਉਹ ਆ ਸਾਰੀ ਇੱਥੋਂ ਦੀ। ਉੱਨੀ ਸੌ ਚੌਦਾਂ ਦੀ ਸਾਈਟ ਆ ਇਹ, ਇੱਥੇ ਲਿਖਿਆ ਫੋਟੋ, ਮਤਲਬ ਉਹ ਤੋਂ ਪਹਿਲਾਂ ਦੀ ਆ, ਸੌ ਸਾਲ ਤੋਂ ਪੁਰਾਣੀ ਆ। ਤੇ ਆਹ ਸਾਰੀਆਂ ਫੋਟੋਆਂ ਤੇ ਆਹ ਹੁਣ ਦੇ ਸਮੇਂ ਦੇ ਪਏ ਖੰਡਰ। ਚੱਲਦੇ ਆ ਅੱਗੇ ਵਿੰਡੋ ਵਾਕਿੰਗ ਟਨਲ।
ਕਹਿੰਦੇ ਤੁਹਾਨੂੰ ਘੁੰਮ ਫਿਰ ਕੇ ਕਿੱਦਾਂ ਦਾ ਲੱਗਾ ਤੇ ਉਹ ਵੀ ਤੁਸੀਂ ਰਿਵਿਊ ਦੇ ਸਕਦੇ ਆ ਆਪਣੇ ਆਪਣੇ ਵਿਚਾਰ। ਤੇ ਇੱਥੇ ਇਹਨਾਂ ਨੇ ਆ ਲਿਖਿਆ ਟਾਈਮਿੰਗ ਤੇ ਸਮਾਂ, ਕਿੰਨੀ ਵਾਟ ਹੈ। ਘੁੰਮ ਫਿਰ ਕੇ ਇੱਧਰ ਦੀ ਆਵਾਂਗੇ ਵਾਪਸ। ਆਹ ਚੀਜ਼ ਵੇਖ ਕੇ ਸਰਤਾਜ ਸਿੰਘ ਕਹਿੰਦਾ ਜੇਲ੍ਹ ਹੈ। ਕਹਿੰਦਾ ਜਦੋਂ ਸੋਨਾ ਕੱਢ ਕੇ ਕੋਈ ਚੋਰੀ ਕਰਦਾ ਸੀਗਾ ਤੇ ਇੱਥੇ ਕੈਦ ਕਰ ਦਿੰਦੇ ਸੀ। ਨਹੀਂ ਵੀਰ ਜੀ, ਇਹ ਜੇਲ੍ਹ ਨਹੀਂ ਹੈਗੀ, ਇਹ ਬੰਦ ਕੀਤੀ ਹੋਈ ਟਨਲ ਹੈ, ਸੋਨਾ ਕੱਢਣ ਵੇਲੇ ਵਰਤੀ ਜਾਂਦੀ ਸੀ। ਤੁਹਾਨੂੰ ਜੇਲ੍ਹ ਦਾ ਭੁਲੇਖਾ ਪੈ ਗਿਆ, ਚਲੋ ਕੋਈ ਗੱਲ ਨਹੀਂ ਇਹਦੇ ਲਈ। ਆ ਆ ਗਿਆ ਉੱਪਰੋਂ ਵਿਊ, ਲੁੱਕ ਆਊਟ। ਪਹਿਲਾਂ ਬਹੁਤ ਥੱਲੇ ਸੀ।
ਭਾਈ ਘਮੰਡ ਕੌਣ ਕਰੇ,
ਆ ਜਿਹੜਾ ਕਹਿੰਦੇ ਨੇ ਢੱਠੇ ਖੂਹ 'ਚ ਛਾਲ ਮਾਰੋ, ਆ ਢੱਠਾ ਖੂਹ ਆ। ਇਹ ਅੱਧਾ ਕੁ ਭਰਿਆ ਹੋਇਆ, ਆਪੇ ਹੀ ਭਰ ਭੁਰ ਗਿਆ।
ਬੜਿਆਂ ਨੇ ਮਾਰੀ ਆ।
ਤੇ ਛਾਲਾਂ ਕਈਆਂ ਦੀਆਂ ਮਰਵਾਉਂਦੇ ਆਪਣੇ ਪੰਜਾਬੀ। ਢੱਠੇ ਖੂਹ 'ਚ ਛਾਲ ਮਾਰਨ ਚੱਲਿਆ ਜਦੋਂ ਕਹਿੰਦੇ ਆ ਛਾਲ ਮਾਰ, ਉਹ ਹੈ। ਆਣਾ ਇੱਥੋਂ ਵੀਡੀਓ ਪਾਈ ਸੀ ਇੱਕ ਬਾਈ ਨੇ, ਬਾਈ ਨੇ ਕਮੈਂਟ ਕੀਤਾ ਸੀ ਆਹ ਵੀਡੀਓ ਨੂੰ ਵੇਖ ਕੇ, ਕਹਿੰਦਾ ਲੋਹਾ ਲੱਪਾ ਜਿਹਾ ਇੰਡੀਆ ਹੁੰਦਾ, ਪੰਜਾਬ 'ਚ ਹੁੰਦਾ ਤੇ ਹੁਣ ਨੂੰ ਕਹਿੰਦਾ ਵੇਚ ਦੇਣਾ ਸੀਗਾ ਚਿੱਟੇ ਵਾਲਿਆਂ ਨੇ। ਤੇ ਹੈ ਬਹੁਤ ਜਿਸਤੀ ਆ, ਭਾਰਾ ਵੀ ਆ, ਬਹੁਤ ਲੋਹਾ ਜਿਵੇਂ ਥੱਲੇ ਵੀ ਲੱਗਾ ਸੀਗਾ। ਆਹ ਸਾਰੀ ਟਰੈਮਵੇ ਆ ਬੰਦ ਹੋਈ ਪਈ ਆ। ਤੇ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਵੀ ਵਿਕ ਜਾਣਾ ਸੀਗਾ ਕਿ ਨਹੀਂ ਅੱਜ ਦੇ ਸਮੇਂ ਦੇ ਹਾਲਾਤ ਦੇ ਹਿਸਾਬ ਨਾਲ? ਬਹੁਤ ਪਿਆ ਲੋਹਾ ਇੱਥੇ। ਆਹ ਵੀ ਵਿਚਾਰੀਆਂ ਕਿਸੇ ਸਮੇਂ ਸੋਨਾ ਢਾਉਂਦੀਆਂ ਹੋਣੀਆਂ ਤੇ ਅੱਜ ਇਹਨਾਂ ਦੇ ਹਾਲਾਤ ਵੇਖ ਕੇ ਲੱਗਦਾ ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ। ਪਰ ਲੋਹਾ ਬਹੁਤ ਮਜ਼ਬੂਤ ਹੈ।
ਇੱਧਰ ਵੀ ਪਿਆ ਵਾ, ਇਹ ਵੀ ਮਸ਼ੀਨਰੀ ਕੋਈ ਇੰਜਨ ਦਾ ਲੱਗਦਾ ਇੱਧਰਲੇ ਪਾਸੇ। ਤੇ ਚੱਲਦੇ ਆ ਅੱਗੇ, ਇੱਧਰ ਵਿੰਡੋ ਵਾਕਿੰਗ ਟਨਲ ਅੱਗੇ ਜਾ ਕੇ ਐਡਵੈਂਚਰਸ। ਇੱਥੋਂ ਗੱਲ ਸ਼ੁਰੂ ਹੋ ਜਾਂਦੀ ਆ। ਜਹਾਜ਼ 'ਚ ਨਹੀਂ ਕਹਿੰਦੇ ਹੁੰਦੇ कृपया अपनी सीट पेटी बांध लें कि जहाँ विमान उड़ने वाला है, हवा में जाने वाला है, ਤੇ ਅੱਗੇ ਫੁੱਲ ਐਡਵੈਂਚਰਸ ਮਾਹੌਲ ਹੋਣੇ ਵਾਲਾ ਹੈ। ਚਲੋ ਆਗੇ ਬਾਬਾ।
ਚੈੱਕ ਕਰੋ ਵਿਊ।
ਕਹਿੰਦੇ ਬਹੁਤ ਖਤਰਨਾਕ ਹੋ ਗਿਆ। ਪਹਿਲਾਂ ਸਰਤਾਜ ਸਿੰਘ ਕਹਿੰਦੇ ਕਿ ਵੀ ਐਡਵੈਂਚਰਸ ਕਰਨਾ ਕੁਛ, ਕਹਿੰਦੇ ਅਸੀਂ ਥ੍ਰਿਲ ਸੀਕਰ ਹੈ। Thrill seeker, are you thrill seekers, are you adventurers?
Sorry sorry, ਇੱਕ ਵੀਡੀਓ ਬਣਾਣਾ। ਯਾ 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 ਯਾ।
ਚਲੋ ਫਿਰ ਆਗੇ ਆਪਕੇ ਚਲੋ ਦੇਖੀਏ ਆਗੇ, ਲੈ ਵੀਡੀਓ ਬਣਾਉਣੀ ਆ।
ਉਹ ਨਹੀਂ, ਉਹ ਗੱਲ ਆ, ਉਹ ਗੱਲ ਆ ਵੀ ਰੱਬਾ ਤੂੰ ਮੇਰੇ ਨਾਲ ਨਾਲ ਹੈ। ਇੱਕ ਇੱਕ ਵੀਡੀਓ ਬਣਾ ਦੋ ਪਲੀਜ਼।
ਚਲੋ ਜਦੋਂ ਆਪਾਂ ਵਾਪਸ ਆਉਣਾ ਵਾ, ਆਉਣਾ ਉਧਰ ਦੀ ਸੀ, ਉਹ ਘੁੰਮ ਕੇ ਅੱਗੇ ਜਾ ਕੇ ਤੁਹਾਨੂੰ ਵਿਖਾਵਾਂਗੇ। ਉਹ ਉੱਥੇ ਟਰੈਕ ਟੁੱਟਿਆ ਪਿਆ, ਉਹ ਜਿਵੇਂ ਢੱਥਾ ਵਾ, ਉਹਨਾਂ ਨੇ ਸਹੀ ਨਹੀਂ ਕੀਤਾ, ਇਹਦੇ ਕਰਕੇ ਥੱਲੇ ਉਹ ਬੰਦ ਕੀਤਾ। ਅੱਗੇ ਜਾ ਕੇ ਵਿਖਾਉਂਦੇ ਤੁਹਾਨੂੰ। ਵਿੰਡੋ ਵਾਕਿੰਗ ਇਹਨੂੰ ਇਸੇ ਕਰਕੇ ਕਹਿੰਦੇ ਆ ਕਿ ਇਦਾਂ ਦੀਆਂ ਵਿੰਡੋ ਆਉਂਦੀਆਂ ਰਹਿੰਦੀਆਂ ਤੇ ਵਿਊ ਬਹੁਤ ਸੋਹਣੇ ਆਉਂਦੇ ਆ। ਗੱਲਬਾਤ ਖਾਸੀ ਹੈ ਤੇ ਅੰਦਰ ਵੀ ਪੂਰਾ ਹਨੇਰਾ ਹੈ। ਆ ਵੇ ਅੱਗੇ ਫੇਰ ਵਿੰਡੋ ਆ ਗਈ। ਇਹ ਸਮੇਂ ਕਿਤੇ ਟ੍ਰੈਮ ਚੱਲਦੀ ਰਹੀ ਹੈ ਇਹਨਾਂ ਦੇ ਵਿੱਚ ਦੀ ਆ ਟ੍ਰੈਮ ਵੇ ਹੈ ਨਾ, ਇੱਥੇ ਟ੍ਰੈਮ ਚੱਲਦੀ ਹੁੰਦੀ ਸੀ। ਅੱਗੇ ਟਨਲ ਸਾਰੀ ਹਨੇਰਾ ਹਨੇਰਾ ਤੇ ਇੱਧਰ ਆ ਵਿੰਡੋ ਆ, ਬਹੁਤ ਸੋਹਣਾ ਵਿਊ, ਸ਼ਾਨਦਾਰ
ਲਬਾਬਦਾਰ
ਕੁਦਰਤ,
ਲਾਜਵਾਬ।
ਬਲਿਹਾਰੀ ਕੁਦਰਤ ਵਸਿਆ।
ਇਹਨੂੰ ਕਹਿੰਦੇ ਆ ਖਤਰਨਾਕ।
ਆਹ ਫੋਨ ਦੀ ਲਾਈਟ ਨਾਲ ਆਹ ਵੇਖ ਲਓ, ਤੇ ਆ ਅੱਗੇ ਲੱਗਾ। ਜੇ ਫੋਨ ਦੀ ਲਾਈਟ ਨਹੀਂ ਤੇ ਫਿਰ ਇਦਾਂ। ਤੇ ਆ ਅੰਦਰੋਂ ਸੋਨੇ ਪੀਲੇ ਪੀਲੇ ਪੱਥਰ ਹੀ ਆ ਇਹਨਾਂ 'ਚ, ਹੁਣ ਸੋਨਾ ਹੈਗਾ ਤਾਂ ਕੱਢ ਕੇ ਲੈ ਜਾਂਦੇ, ਪਰ ਸਾਨੂੰ ਹੁਣ ਪਤਾ ਨਹੀਂ। ਤੇ ਇੱਕ ਮੌਸਮ ਥੋੜ੍ਹਾ ਜਿਹਾ ਠੀਕ ਠਾਕ ਹੀ ਆ।
ਕੰਮ ਪੂਰਾ ਹੈ।
ਆ ਇਹਨਾਂ ਨੇ ਪੂਰੀ ਸੇਫਟੀ ਵੀ ਰੱਖੀ ਐ ਤਾਂ ਇਹ ਕਹਿੰਦੇ ਕੋਈ ਚੋਬਰ ਫਸ ਨਾ ਜਾਵੇ।
ਦੋ ਟਰੈਕ ਵਾਈਟ।
ਤੇ ਇਹ ਰਾਹ ਦੇ ਵਿੱਚ ਕਹਿੰਦੇ ਇੱਕ ਹੋਰ ਵਿੰਡੋ ਆ ਗਈ ਹੈ, ਜਿਹਨੂੰ ਕਹਿੰਦੇ ਆ ਸੋਨਾ ਕੱਢਣ ਵਾਲੇ ਪਤਾ ਨਹੀਂ ਕਿਉਂ ਵਰਤਦੇ ਹੋਣੇ ਇਹਨਾਂ ਨੂੰ, ਪਰ ਇਦਾਂ ਦੀਆਂ ਬਹੁਤ ਹੀ ਜ਼ਿਆਦਾ ਆਉਂਦੀਆਂ। ਉਹ ਉਥੋਂ ਟਰੈਕ ਬੰਦ ਆ, ਇਹ ਆਪਾਂ ਲੂਪ ਕਰਨੀ ਸੀ, ਉਹ ਉਥੋਂ ਦੀ ਜਾਣਾ ਸੀਗਾ ਤੇ ਉਹ ਪਿੱਛੇ ਤੁਹਾਨੂੰ ਵਿਖਾਇਆ ਟਰੈਕ ਬੰਦ ਹੈ। ਤੇ ਆਹ ਥੱਲੇ ਚੱਲਦੀ ਰਿਵਰ ਉਹੀ, ਤੇ ਪਰਲੇ ਪਾਸੇ ਪਹਾੜ, ਤੇ ਇੱਧਰ ਸਰਤਾਜ ਸਿੰਘ ਵੀਡੀਓਗ੍ਰਾਫੀ ਕਰਦੇ।
ਇੱਕ ਵੀਡੀਓ ਹੋਰ।
ਪਤਾ ਨਹੀਂ ਪਹਿਲਾਂ ਗੋਰਿਆਂ ਜਿਹੇ ਨੂੰ ਵੇਖਦੇ ਹੁੰਦੇ ਸੀ, ਐਂ ਲੱਗਦਾ ਸੀ ਵੀ ਪਤਾ ਨਹੀਂ ਪਤੰਦਰ ਕਿੱਦਾਂ ਵੜੇ ਫਿਰਦੇ ਇੱਧਰ ਟਨਲਾਂ 'ਚ। ਹੁਣ ਅੱਜ ਆਪ ਆਏ ਆ,
ਆ ਜਾ ਆਏ ਅੱਜ ਪਤਾ ਲੱਗਦਾ ਵੀ ਗੋਰੇ ਕਿੱਦਾਂ ਵੜਦੇ।
ਆ ਕੇ ਘੱਟ ਡਰ ਲੱਗਦਾ ਜਦੋਂ ਆ ਜਾਂਦਾ ਨਾ ਬੰਦਾ, ਤੇ ਜਦੋਂ ਵੇਖਦੇ ਆ ਉਦੋਂ ਜ਼ਿਆਦਾ ਡਰ ਲੱਗਦਾ, ਤੇ ਪਰ ਜਦੋਂ ਆਪ ਆ ਜਾਈਦਾ ਉਦੋਂ ਥੋੜ੍ਹਾ ਜਿਹਾ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਏਡੀ ਕੋਈ ਗੱਲਬਾਤ ਨਹੀਂ। ਬਾਕੀ ਜਦੋਂ ਹੋਣਾ ਤੇ ਇਹੋ ਜਿਹੇ ਵਿਊ ਵੇਖ ਕੇ ਫੇਰ ਬੰਦਾ ਕਹਿੰਦਾ ਗੱਲਬਾਤ ਪੂਰੀ ਹੈ।
ਤੇ ਆ ਇਹਨਾਂ ਨੇ ਇੱਥੇ ਲਿਖ ਕੇ ਲਾਇਆ pipeline bridge, crown tramway, ਤੇ ਆਹ ਸਾਰਾ ਇਤਿਹਾਸ। ਤੇ ਉਹ ਉਥੋਂ ਟਰੈਕ ਬੰਦ ਹੈ। ਆਹ ਆਪਾਂ ਵਿੰਡੋ ਆ ਇਹਦੇ ਵਿੱਚ ਦੀ ਲੰਘ ਕੇ ਆਏ ਆ, ਪਹਾੜ ਦੇ ਵਿੱਚ ਦੀ। ਮੌਸਮ ਥੋੜ੍ਹਾ ਜਿਹਾ ਸਾਫ਼ ਹੋਵੇ ਨਾ ਫੇਰ ਹੈ। ਆ ਗਏ ਆਪਾਂ ਟਨਲ ਦੇ ਦੂਜੇ ਪਾਸੇ, Talisman Mine and Woodstock underground pump house. ਇਹ ਟਰੈਕ ਥੱਲਿਓ ਬੰਦ ਆ, ਉਹ ਉਥੋਂ ਜੋ ਆਪਾਂ ਥੱਲੇ ਜਾ ਕੇ ਵੇਖਦੇ ਆ, ਫਿਰ ਵਾਪਸ ਚੱਲਦੇ ਆ ਤੇ ਅੱਗੇ ਜੋ ਜੋ ਆਉਂਦਾ ਉਹ ਵਿਖਾਉਂਦੇ ਤੁਹਾਨੂੰ। ਆਹ ਆ ਗਏ ਆਪਾਂ ਦੂਜੇ ਪਾਸੇ ਥੱਲੇ, ਤੇ ਉਹ ਉਥੋਂ ਗੇਟ ਲਾਇਆ ਇਹਨਾਂ ਨੇ, ਬੰਦ ਕੀਤਾ ਹੋਇਆ ਟਰੈਕ, ਨਹੀਂ ਤਾਂ ਲੂਪ ਬੰਦ ਸੀ, ਇੱਕ ਪਾਸੇ ਜਾਣਾ ਦੂਜੇ ਪਾਸੇ ਆਉਣਾ। ਉਹ ਤੁਹਾਨੂੰ ਉੱਪਰੋਂ ਵਿਖਾਇਆ, ਬੰਦ ਕੀਤਾ ਹੋਇਆ। ਤੇ ਇੱਧਰ ਵਾਲੇ ਪਾਸੇ ਵਿੰਡੋਆਂ ਜਿਹੜੀਆਂ ਦੇ ਵਿੱਚ ਆਪਾਂ ਖੜ੍ਹ ਕੇ ਆਏ ਉਹ ਦਿਖਦੀਆਂ, ਇੱਕ ਉਹ ਰਹੀ ਉਹ ਉੱਥੇ ਤੇ ਇੱਕ ਆਹ ਰਹੀ ਇੱਧਰ। ਟਨਲ ਵਿੱਚ ਦੀ ਵਾਪਸ ਜਾਂਦੇ ਪਏ ਆਪਾਂ ਅੰਦਰੋਂ ਇੱਥੋਂ ਲਾਈਟ ਜਗਾਈ ਫੋਨ ਦੀ ਇੱਦਾਂ, ਤੇ ਇਹਦੇ ਵਿੱਚ ਟ੍ਰੇਨ ਚੱਲਦੀ ਰਹੀ ਆ ਆਪਣੇ ਸਮੇਂ ਦੇ ਵਿੱਚ, ਅੱਜ ਤੋਂ ਸੌ ਸਾਲ ਪਹਿਲਾਂ। ਆਹ ਟ੍ਰੇਨ ਵੀ ਵਿਛਿਆ ਤੇ ਇੱਧਰ ਹਨੇਰਾ, ਵਿੰਡੋ ਵਾਕਿੰਗ, ਤੇ ਆਹ ਪੱਥਰ ਸੋਹਣੇ ਰੰਗੇ ਪੱਥਰ ਸਾਰੇ। ਸਰਤਾਜ ਦੇ ਮੁਤਾਬਕ ਇੱਕ ਹੋਰ ਜੇਲ੍ਹ, ਕਹਿੰਦੇ ਜਿਹੜਾ ਸੋਨਾ ਚੋਰੀ ਕਰਕੇ ਜਾਂਦਾ ਹੁੰਦਾ ਸੀਗਾ ਉਹਨੂੰ ਇੱਥੇ ਕੈਦ ਕਰ ਦਿੰਦੇ ਸੀਗੇ।
ਇੱਥੇ ਕੈਦ ਕਰਦੇ ਸੀ ਨਾਲੇ ਵੇਚਦੇ ਸੀ ਝੰਡਾ।
ਚਲੋ ਹੈ ਤਾਂ ਇਹ ਟਨਲ ਆ, ਵੈਸੇ ਵਿੰਡੋ ਤਾਂ ਮਜ਼ਾਕ ਕਰਦੇ ਸੀ। ਤੇ ਇਹਦੇ ਵਿੱਚ ਟ੍ਰੇਨ ਵੀ ਜਾਂਦੀ ਰਹੀ ਕਿਸੇ ਸਮੇਂ 'ਚ, ਤੇ ਹੁਣ ਇਹ ਬੰਦ ਕੀਤਾ ਸੇਫਟੀ ਕਰਕੇ। ਪਹਾੜ ਸਾਰੇ ਹੀ ਪੀਲੇ ਆ, ਆਹ ਤੁਸੀਂ ਵੇਖ ਸਕਦੇ ਅੰਦਰੋਂ ਨਾ। ਇਹਨੂੰ ਫੂਲ ਗੋਲਡ ਵੀ ਕਹਿੰਦੇ ਆ ਇਹਨੂੰ ਨਾ। ਅੱਗੇ ਮਿਊਜ਼ੀਅਮ ਆ ਵਾਹੀ ਦੇ ਵਿੱਚ, ਉੱਥੇ ਉਹਨਾਂ ਨੇ ਫੂਲ ਗੋਲਡ ਵੀ ਰੱਖਿਆ ਤੇ ਅਸਲੀ ਵੀ, ਕਿਉਂਕਿ ਇਹ ਵੇਖਣ ਨੂੰ ਸੁਨਹਿਰਾ ਜਿਹਾ ਲੱਗਦਾ ਸੋਨੇ ਰੰਗਾ, ਤੇ ਇਸ ਕਰਕੇ ਲੋਕਾਂ ਨੇ ਬਹੁਤ ਲੋਕਾਂ ਨੂੰ ਖਿੱਚਿਆ ਇਹਨਾਂ ਨੇ, ਤੇ ਇਹਨੂੰ ਫੂਲ ਗੋਲਡ ਵੀ ਕਹਿੰਦੇ ਆ। ਬੰਦੇ ਦਾ ਦਿਮਾਗ ਸ਼ਾਰਪ ਹੋਵੇ, ਤੇਜ਼ ਹੋਵੇ ਤੇ ਸਰਤਾਜ ਵਰਗਾ। ਕਹਿੰਦਾ ਆਹ ਜਿਹੜਾ ਥੱਲੇ ਇੱਦਾਂ ਬਣੇ, ਇੱਥੇ ਘੋੜੇ ਬੰਨ੍ਹਦੇ ਹੁੰਦੇ ਸੀਗੇ ਜਦੋਂ ਕੰਮ ਤੇ ਆਉਂਦੇ ਹੁੰਦੇ ਸੀ ਉਹ, ਤੇ ਉਹ ਉੱਪਰ ਬਾਰੀ ਬਣੀ ਆ, ਤੇ ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹਨੇ ਸੋਚਿਆ, ਕਹਿੰਦਾ ਇੱਥੇ ਘੋੜੇ ਬੰਨ੍ਹਦੇ ਹੁੰਦੇ ਸੀਗੇ।
ਨਹੀਂ ਨਹੀਂ ਉੱਥੇ ਪਾਰਕਿੰਗ ਲਈ ਬੰਦਾ ਬੈਠਾ ਹੁੰਦਾ ਸੀ।
ਤੇ ਆਹ ਸਾਰਾ ਦੇਖੋ ਹੈ ਤਾਂ ਸਿਸਟਮ ਸੋਨਾ ਕੱਢਣ ਵਾਸਤੇ ਹੀ ਆ।
ਉੱਥੇ ਬੰਦਾ ਪਰਚੀ ਦਿੰਦਾ ਸੀ।
ਕਹਿੰਦਾ ਇੱਥੇ ਘੋੜੇ ਬੰਨ੍ਹਦੇ ਹੁੰਦੇ ਸੀਗੇ,
ਉੱਥੇ ਪਾਰਕਿੰਗ ਐਂਟਰੀ ਕਰਾ ਕੇ ਨਾ ਮੁੜ ਕੇ ਫੇਰ ਪਰਚੀ ਵਾਪਸ ਲੈਂਦੇ ਸੀ।
ਆਹੋ ਕਹਿੰਦਾ ਇੱਥੇ ਕੰਮ ਵਾਲੇ ਇੱਥੇ ਘੋੜੇ ਬੰਨ੍ਹ ਕੇ ਜਾਂਦੇ ਹੁੰਦੇ ਸੀਗੇ, ਪਾਰਕਿੰਗ ਦਾ ਘੋੜਾ ਪਾਰਕਿੰਗ ਸੀਗੀ।
ਜਾਣ ਲੱਗਿਆ ਪਰਚੀ
ਆ ਪਹੁੰਚ ਗਏ ਵਿਕਟੋਰੀਆ ਬੈਟਰੀ ਸਾਈਟ, ਹਿਸਟੋਰਿਕ site. ਇੱਥੇ ਬੈਟਰੀ ਬੀਵੇਅਰ ਆਫ ਟ੍ਰੇਨਸ, ਤੇ ਮੋਟਰ ਬਾਈਕ ਆ ਨਹੀਂ ਚਲਾ ਸਕਦੇ ਮੋਟਰ ਬਾਈਕ। ਤੇ ਇਹ ਮੈਨੂੰ ਲੱਗਦਾ ਵੀਕਐਂਡ ਤੇ ਹੁੰਦੀਆਂ ਟ੍ਰੇਨ ਰਾਈਡਸ ਹੁੰਦੀਆਂ ਪੱਕੀਆਂ, ਵਾਹੀ ਤੋਂ ਚੱਲਦੀਆਂ ਤੇ ਇੱਥੋਂ ਤੱਕ ਆ ਕੇ ਫੇਰ ਵਾਹੀ ਵਾਪਸ ਜਾਂਦੀਆਂ। ਆਹ ਪੁਰਾਣੇ ਖੰਡਰ, keep clear train tracks all the time. ਆਹ ਪਏ ਸਾਰੇ ਖੰਡਰ, ਕਿਸੇ ਸਮੇਂ ਇਹਨਾਂ ਦਾ ਅਹਿਮ ਰੋਲ ਹੁੰਦਾ ਹੋਣਾ। ਕਿਆ ਬਾਤ ਆ। ਆਹ ਤਾਂ ਟਰਾਂਸਫਾਰਮ ਵਾਲੇ ਲੱਗਦੇ ਆ, ਜਿੱਦਾਂ ਟਰਾਂਸਫਾਰਮ ਵਾਂਗੂ ਹੁੰਦੇ ਆ ਨਾ, ਇਹਨਾਂ ਦੇ ਵਿੱਚ ਤੇਲ ਜਾਂ ਕੋਈ ਹੋਰ ਸਿਸਟਮ ਹੋ ਸਕਦਾ, ਰੱਬ ਜਾਣਦਾ ਤੇ ਜਾਂ ਇੱਥੋਂ ਦਾ ਇਤਿਹਾਸ ਜਾਣਦਾ।
ਤੇ ਆ ਇਹਨਾਂ ਨੇ ਲਾਈ ਪੁਰਾਣੀ ਫੋਟੋ ਤੇ ਆ ਇੱਥੋਂ ਦੇ ਕੰਮ ਕਰਦੇ visitors from around the world. ਉੱਨੀ ਸੌ ਛੱਬੀ 'ਚ ਜੋਸਫ ਕੇਲੀ ਆਇਆ, ਕਈ ਆਏ ਆ। ਆਪਾਂ ਇੱਥੇ you are here. ਤੇ ਜਿਹੜੀ ਉਹ ਟ੍ਰੇਨ ਰਾਈਡ ਚੱਲਦੀ ਆ, ਉਹ ਇਦਾਂ ਚੱਲਦੀ ਆ ਵਾਲੀ। ਆਹ ਟ੍ਰੇਨ ਰਾਈਡ ਆ, ਨਿਆਣਿਆਂ ਵਾਸਤੇ ਬਹੁਤ ਵਧੀਆ, ਬਹੁਤ ਲੋਕੀ ਆਉਂਦੇ ਆ। ਮੈਨੂੰ ਲੱਗਦਾ ਸ਼ਨੀ ਐਤਵਾਰ ਨੂੰ ਹੀ ਚੱਲਦੀ ਸ਼ਾਇਦ ਇਕੱਲੀ ਵੀਕਐਂਡ ਦੇ ਉੱਤੇ, ਬਾਕੀ ਪਤਾ ਨਹੀਂ, ਸ਼ਾਇਦ ਵੀਕ ਡੇਜ਼ ਵੀ ਚੱਲਦੀ ਹੋਵੇ ਤਾਂ। ਆਹ ਪਏ ਖੰਡਰ, ਇਹ ਕਿਸੇ ਸਮੇਂ ਬਹੁਤ ਵੱਡੇ ਵੱਡੇ ਉੱਚੇ ਉੱਚੇ ਜਿਵੇਂ ਡਰੰਮ ਜਿਹੇ ਸੀਗੇ ਇਹਦੇ ਉੱਪਰ ਲੱਗੇ ਨਾ, ਜਿਹੜੇ ਉੱਧਰ ਫੋਟੋਆਂ 'ਚ ਵੀ ਵੇਖੇ ਆਪਾਂ, ਅੱਗੇ ਵੇਖਦੇ ਆ। ਬਹੁਤ ਸੋਹਣੇ ਆ। ਆ ਇਹਦੇ ਅੰਦਰ ਵੇਖਦੇ ਆ ਕਿਸੇ ਸਮੇਂ ਇਹਨਾਂ ਦੀ ਫੁੱਲ ਚੜ੍ਹਾਈ।
ਅੱਜ ਜੰਗਾਲੇ ਪਏ ਆ।
ਅੱਜ ਜੰਗਾਲ ਜੰਗਾਲ ਨਾਲ ਗਲੇ ਪਏ ਆ ਕਿ ਗਾਲੇ ਪਏ, ਪਰ ਉਹ ਫਿਰ ਵੀ ਸੌ ਸਾਲ ਤੋਂ ਵੱਧ ਪੁਰਾਣੇ ਆ, ਫਿਰ ਵੀ ਹੈਗੇ ਆ, ਨਿੱਗਰ ਹੀ ਆ। ਥੱਲੇ ਪੈਪ ਪੂਪ ਜੇ ਹੁਣ ਗਲੇ ਆ। ਆਹ ਇਹ ਆ ਸੋਨੇ ਦੇ ਖੰਡਰਾਂ 'ਚ ਫਿਰਦੇ ਆਪਾਂ।
ਸੋਨੇ ਦੇ ਖੰਡਰ।
ਕਿਸੇ ਸਮੇਂ ਇਹਨਾਂ 'ਚੋਂ ਕੀ ਪਾਣੀ ਜਾਂ ਕੀ ਸਿਸਟਮ ਕਰਦੇ ਬੈਟਰੀ ਸਾਈਟ ਉਹ ਹੋ ਸਕਦਾ। ਇੱਥੋਂ ਕੱਢਦੇ ਸੋਨਾ। ਵਿਕਟੋਰੀਆ ਬੈਟਰੀ ਸਾਈਟ। ਇੱਧਰਲੇ ਪਾਸੇ ਵੀ ਮਾਹੌਲ ਪੂਰਾ ਘੈਂਟ ਹੈ। ਆਹ ਜਗ੍ਹਾ ਘੁੰਮ ਕੇ ਇੱਦਾਂ ਲੱਗਦਾ ਇੱਕ ਨਾ ਇ- ਇਟਲੀ ਦਾ ਉਹ ਆਪਣਾ ਮੈਨੂੰ ਲੱਗਦਾ ਸ਼ਾਇਦ ਅਜੂਬਾ ਹੀ ਆ ਉਹਨਾਂ ਵਿੱਚੋਂ ਸੱਤਾਂ ਚੋਂ ਇੱਕ ਆ ਉਹ ਜਿਹੜਾ ਢੱਠਾ ਜਿਹਾ ਵਾ ਨਾ, ਵੇਖਿਆ ਹੋਣਾ ਸਰਤਾਜ ਤੂੰ ਉਹ ਜਿਹੜੀ ਬਿਲਡਿੰਗ ਜੀ ਗੋਲ ਜੀ ਆ, ਉਹਦੇ ਵਾਂਗੂ ਲੱਗਦਾ ਇੱਦਾਂ ਅੰਦਰੋਂ ਵੀ ਤੇ ਇੱਥੋਂ ਵੀ ਸਾਰਾ ਪੁਰਾਣਾ ਜਿਹਾ ਉਹਦੇ ਸਿਸਟਮ ਆ।
ਹਾਂਜੀ। ਇਹ ਅੱਗੇ ਕਹਿੰਦੇ ਉਹਦਾ ਕਿਸੇ ਦਾ ਮਕਬਰਾ ਲੱਗਦਾ। ਉਹ ਮਕਬਰੇ ਦੇ ਉੱਤੇ ਵਾਲੇ ਖੋਪੇ ਪੁੱਠੇ ਮਾਰੇ ਆ।
ਹੋ ਸਕਦਾ। ਇਹ ਕੰਪਨੀ ਦੀ ਫੁੱਲ ਚੜ੍ਹਾਈ ਅੱਜ ਕੱਲ੍ਹ, ਕਹਿੰਦੇ ਆ ਜਵਾਨੀ ਦੇ ਸਿਖਰਾਂ ਤੇ ਆ ਇਹ ਕੰਪਨੀ। ਉਹ ਜਾਂਦਾ ਟਰੱਕ ਕੈਨਵਰਥ।
ਬਿਲਕੁਲ ਕਲੋਜ਼ ਹੀ ਬੈਠੀ ਆ ਆਪਣੇ ਆਹ ਹੱਥ ਹੱਥ ਦੇ ਕਲੋਜ਼ ਬੈਠੀ ਆ, ਡਰਦੀ ਨਹੀਂ। ਦਾਣਾ ਪਾਣੀ ਹੈਗਾ।
ਆ ਨਾ ਚਿੜੀ ਬੜੀ ਨੇੜੇ ਨੇੜੇ ਫਿਰਦੀ ਆ ਸਾਡੇ ਨਾ। ਅਸੀਂ ਪਹਿਲਾਂ ਦੋ ਕੁ ਮਿੰਟ ਇੱਥੇ ਬੈਠੇ ਵੇਖਿਆ ਕੀ ਗੱਲਬਾਤ ਹੋਈ ਆ। ਆ ਫਿਰਦੀ ਆ ਨਾ ਆਵੇ, ਤੇ ਇਹਨੇ ਇੱਥੇ ਲੈ ਕੇ ਜਾਂਦੀ ਆ। ਅਸੀਂ ਜਦੋਂ ਆਏ ਆ ਤੇ ਇੱਥੇ ਆ ਕੇ ਪਤਾ ਲੱਗਾ ਆ ਇਹਦੇ ਕੋਈ ਸਾਥੀ ਸੱਜਣ ਮਿੱਤਰ ਮਰੇ ਪਏ ਆ ਦੋ। ਹੁਣ ਪਤਾ ਲੱਗਾ ਬਹੁਤ ਟਾਈਮ, ਜਾਣੀ ਕਿ ਅੱਧਾ ਪੌਣਾ ਘੰਟਾ ਗਿਆ ਸਾਨੂੰ ਵੇਖਦਿਆਂ ਨੂੰ, ਸਾਨੂੰ ਲੱਗਾ ਇਹਨੂੰ ਭੁੱਖ ਲੱਗੀ ਆ ਕੀ ਆ। ਪੰਛੀਆਂ ਦਾ ਪਿਆਰ। ਤੇ ਆ ਬੈਠੀ ਚਿੜੀ ਵਿਚਾਰੀ ਇੱਥੇ ਲੈ ਕੇ ਆਉਂਦੀ ਸਾਨੂੰ। ਬਹੁਤ ਟਾਈਮ ਲੱਭਿਆ ਖੋਜਬੀਨ, ਇੱਥੇ ਆ ਕੇ ਬਹਿ ਜਾਂਦੀ ਆ। ਇਹ ਵੀ ਇੱਕ ਤਜਰਬਾ ਜ਼ਿੰਦਗੀ ਦਾ। ਆ ਫਿਰਦੀ ਆ।
ਬਹੁਤ ਟਾਈਮ ਦੀ ਹੈ ਸਾਨੂੰ। ਉਹ ਉਧਰੋਂ ਅੱਗੇ ਪਿੱਛੇ, ਸਾਡੇ ਅੱਗੇ ਪਿੱਛੇ, ਅਸੀਂ ਤਾਂ ਉਹ ਲਿਆ ਕੇ ਵੀ ਦਾਣਾ ਜਿਹਾ ਪਾ ਕੇ ਵੇਖਿਆ ਵੀ ਸ਼ਾਇਦ ਇਹਨੇ ਖਾਧੇ, ਉਹ ਬਦਾਮ ਜੇ ਪਏ ਸੀਗੇ ਤੋੜ ਕੇ, ਪਰ ਉਹਨੂੰ ਵੀ ਮੂੰਹ ਨਹੀਂ ਲਾਇਆ ਤੇ ਕੋਲੇ ਕੋਲੇ ਫਿਰਦੀ ਆ। ਤੇ ਆਹ ਪਿਆ ਇੱਧਰ ਮਰੇ ਇਹਨਾਂ ਦੇ ਸਾਥੀ ਦੋ। ਪਤਾ ਨਹੀਂ ਹੁਣ ਕੀ ਕਰ ਸਕਦੇ ਆ, ਜੇ ਸੰਸਾਰ ਤੋਂ ਜਾਣ ਵਾਲੇ ਨੇ ਜਾਣਾ, ਪਰਮਾਤਮਾ ਦੇ ਰੰਗ। ਪਰ ਪੰਛੀ ਵੀ ਵੇਖ ਲਓ। ਹਾਂਜੀ, ਹੁਣ ਆਪਾਂ ਇੱਥੇ ਕਰਨ ਲੱਗੇ ਫਿਨਿਸ਼ ਆ, ਵਿਖਾ ਕੇ ਜਾਣਾ ਤਾਂ ਅੱਗੇ ਵੀ ਸੀ, ਪਰ ਆਪਣਾ ਜਿਹੜਾ ਬੰਦਾ ਇਹਨੂੰ ਕੰਮ ਪੈ ਗਿਆ, ਇਹਨੂੰ ਕੰਮ ਆ ਤਿੰਨ ਵਜੇ, ਨਹੀਂ ਤਾਂ ਟਾਈਮ ਤਾਂ ਬਹੁਤ ਸੀਗਾ, ਐਮਰਜੈਂਸੀ ਆ ਗਈ, ਮਤਲਬ ਬੰਦਾ ਛੁੱਟੀ ਕਰ ਗਿਆ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ ਵਾਪਸੀ। ਤੇ ਵੀਡੀਓ ਕਿੱਦਾਂ ਦੀ ਬਣੀ ਹੈ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਆਏ ਆ ਤਾਂ। ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।